ਸਾਉਣ ਦੇ ਮਹੀਨੇ ਵਿੱਚ ਪੰਜਾਬੀ ਮੁਟਿਆਰਾਂ ਤੀਆਂ ਦਾ ਤਿਉਹਾਰ ਬੜੇ ਹੀ ਉਤਸ਼ਾਹ ਨਾਲ ਮਨਾਉਂਦੀਆਂ ਨੇ। ਜਿੱਥੇ ਆਧੁਨਿਕਤਾ ਨੇ ਪੰਜਾਬੀ ਵਿਰਸੇ ਨੂੰ ਵੱਡੀ ਢਾਹ ਲਾਈ ਹੈ, ਉੱਥੇ ਹੀ ਪੰਜਾਬ ਅਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਕਈ ਲੋਕ ਨੇ ਜੋ ਕਿ ਪੰਜਾਬੀ ਵਿਰਸੇ ਨੂੰ ਮੁੜ ਮਜ਼ਬੂਤ ਕਰਨ ਲਈ ਵੱਡੇ ਉਪਰਾਲੇ ਵੀ ਕਰ ਰਹੇ ਨੇ। ਇਸੇ ਦੇ ਤਹਿਤ ਹੀ ਤੀਜ ਦਾ ਤਿਉਹਾਰ ਪਠਾਨਕੋਟ ਦੀ ਰਾਧੇ ਰਾਧੇ ਸਤਸੰਗ ਮੰਡਲੀ ਵੱਲੋਂ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਪੁੱਜੀਆਂ ਵੱਡੀ ਗਿਣਤੀ ਵਿੱਚ ਮੁਟਿਆਰਾਂ ਨੇ ਰਵਾਇਤੀ ਬੋਲੀਆਂ ਅਤੇ ਪੰਜਾਬੀ ਲੋਕ ਗੀਤਾਂ ਤੇ ਨੱਚ-ਨੱਚ ਧਮਾਲਾਂ ਵੀ ਪਾਈਆਂ।
ਹਾਂਜੀ ਜੀ, ਅਸੀਂ ਬਹੁਤ ਜ਼ਿਆਦਾ ਖੁਸ਼ ਹੈ ਕਿਉਂਕਿ ਅਸੀਂ ਹਰ ਸਾਲ ਇੱਥੇ ਰਾਧੇ ਰਾਧੇ ਸਤਸੰਗ ਮੰਡਲੀ ਦੇ ਵੱਲੋਂ ਇੱਥੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਅਸੀਂ ਸਾਰੇ ਹੁੰਮ ਹੁਮਾ ਕੇ ਹਿੱਸਾ ਲੈਂਦੇ ਹਾਂ। ਅਤੇ ਇਹ ਤੀਜ ਦਾ ਤਿਉਹਾਰ ਸਾਉਣ ਦੇ ਮਹੀਨੇ ਦੇ ਵਿੱਚ ਵਿਆਹੀਆਂ ਕੁੜੀਆਂ ਅਤੇ ਕੁਆਰੀਆਂ ਕੁੜੀਆਂ ਆਪਣੇ ਮਾਪਿਆਂ ਦੇ ਘਰ ਦੇ ਵਿੱਚ ਮਨਾ ਕੇ ਆਪਣੇ ਆਪਣੇ ਮਨ ਦੀ ਖੁਸ਼ੀ ਦਾ ਪ੍ਰਗਟਾਵਾ ਕਰਦੀਆਂ ਹਨ। ਅਤੇ ਇਹਦੇ ਵਾਸਤੇ ਮੈਂ ਇੱਕ ਦੋ ਤਿੰਨ ਲਾਈਨਾਂ ਕਹਿਣਾ ਚਾਹਾਂਗੀ। ਆਈ ਤੀਆਂ ਦੀ ਤੀਜ, ਮੇਲੇ ਵਿੱਚੋਂ ਲਿਆ ਦੇ ਵੰਗਾਂ, ਇਹੀ ਮੇਰੇ ਮਨ ਦੀ ਰੀਝ।
ਇਹ ਤੀਆਂ ਦਾ ਤਿਉਹਾਰ ਅਸੀਂ ਬੜੇ ਆਪਣੇ ਮਸਤੀ ਨਾਲ ਮਨਾ ਰਹੇ ਹਾਂ, ਹਰ ਸਾਲ ਮਨਾਉਂਦੇ ਪਏ ਹਾਂ। ਇਹ ਸਾਡਾ ਪੰਜਵਾਂ ਹੈਗਾ ਤਿਉਹਾਰ। ਇਹ ਅਸੀਂ ਇਸ ਕਰਕੇ ਮਨਾ ਰਹੇ ਹਾਂ ਕਿਉਂਕਿ ਅੱਜ ਕੱਲ੍ਹ ਬੱਚੇ ਪੜ੍ਹ ਲਿਖ ਗਏ ਆ ਅਤੇ ਇਹ ਸਾਡੀ ਪੁਰਾਣੀ ਜਿਹੜਾ ਸੱਭਿਆਚਾਰ ਆ, ਇਹ ਲੁਪਤ ਹੁੰਦਾ ਜਾ ਰਿਹਾ ਆ। ਇਸ ਕਰਕੇ ਅਸੀਂ ਮਤਲਬ ਜ਼ੋਰ ਦੇ ਰਹੇ ਹਾਂ ਕਿ ਬੱਚੇ ਸਾਡੇ ਜਿਹੜੀ ਪੁਰਾਣੀ ਸਾਡੀ ਸੱਭਿਆਚਾਰ ਆ, ਉਹਨੂੰ ਭੁੱਲਣ ਨਾ ਅਤੇ ਉਹਨੂੰ ਜਾਰੀ ਰੱਖਦੇ ਹੋਏ ਅਸੀਂ ਆਪਣੀਆਂ ਸਾਡੀਆਂ ਨੂੰਹਾਂ ਅਤੇ ਧੀਆਂ ਸਭ ਇਕੱਠੀਆਂ ਹੋਈਆਂ ਨੇ ਅਤੇ ਉਹ ਆਪਣਾ ਰੌਣਕ ਮੇਲਾ ਤੀਆਂ ਦਾ ਮਨਾ ਰਹੇ ਨੇ।
ਸਾਰਿਆਂ ਨੂੰ ਆਪਣੇ ਵੱਲੋਂ ਦਿਲੋਂ ਹਾਰਦਿਕ ਸ਼ੁਭਕਾਮਨਾ ਦਿੰਦੀ ਹਾਂ ਤੀਜ ਦੇ ਤਿਉਹਾਰ ਦੀਆਂ, ਕਿਉਂਕਿ ਤੀਜ ਦਾ ਤਿਉਹਾਰ ਸਾਡੇ ਸੱਭਿਆਚਾਰ ਨੂੰ ਹੋਰ ਅੱਗੇ ਲੈ ਕੇ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਨੂੰ ਪੁਰਾਤਨ ਸੱਭਿਆਚਾਰ ਦੇ ਬਾਰੇ ਕੁਛ ਵੀ ਨਹੀਂ ਪਤਾ। ਸੋ ਜੇ ਅਸੀਂ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਪ੍ਰੋਗਰਾਮ, ਕਲਚਰਲ ਐਕਟੀਵਿਟੀਜ਼ ਕਰਕੇ, ਘਰਾਂ 'ਚ ਇਕੱਠ ਇਕੱਠਾ ਕਰਕੇ ਅਤੇ ਉਸਨੂੰ ਮਨਾਈਏ ਅਤੇ ਸੱਭਿਆਚਾਰ ਨੂੰ ਜਿੰਦਾ ਰੱਖੀਏ, ਤਾਂ ਇਹ ਸਾਡੇ ਪੰਜਾਬੀਅਤ ਹੋਣ ਦਾ ਇੱਕ ਬਹੁਤ ਵੱਡਾ ਸਬੂਤ ਹੈ ਅਤੇ ਸਾਨੂੰ ਪੰਜਾਬੀ ਪੰਜਾਬੀ ਹੋਣ 'ਤੇ ਬਹੁਤ ਜ਼ਿਆਦਾ ਮਾਣ ਹੈ।
ਉੱਥੇ ਹੀ ਇਸ ਪ੍ਰੋਗਰਾਮ ਦੇ ਦੌਰਾਨ ਗਿੱਧਾ, ਚਰਖਾ ਕੱਤਣਾ ਅਤੇ ਅਮੀਰ ਪੰਜਾਬੀ ਸੱਭਿਆਚਾਰ ਅਤੇ ਵਿਰਸੇ ਨੂੰ ਦਰਸਾਉਂਦੀਆਂ ਹੋਰ ਪੁਰਾਤਨ ਰਿਵਾਇਤਾਂ ਵੀ ਵੇਖਣ ਨੂੰ ਮਿਲੀਆਂ। ਇਸ ਮੌਕੇ ਤੇ ਗੱਲਬਾਤ ਦੌਰਾਨ ਸੋਨੀਆ ਨਈਅਰ ਨੇ ਦੱਸਿਆ ਕਿ ਅਸੀਂ ਆਪਣੇ ਵਿਰਸੇ ਨੂੰ ਮੁੜ ਤੋਂ ਸੁਰਜੀਤ ਕਰਨ ਦੇ ਲਈ ਕਿਉਂ ਨਾ ਮਿਲ ਕੇ ਤੀਜ ਦਾ ਤਿਉਹਾਰ ਮਨਾਈਏ। ਇਸ ਦੌਰਾਨ ਉਹਨਾਂ ਦੇ ਵੱਲੋਂ ਨੌਜਵਾਨ ਪੀੜ੍ਹੀ ਨੂੰ ਆਪਣੇ ਸੱਭਿਆਚਾਰ ਨਾਲ ਜੁੜੇ ਸਾਰੇ ਹੀ ਦਿਨ ਤਿਉਹਾਰ ਮਨਾਉਣ ਦੀ ਅਪੀਲ ਵੀ ਕੀਤੀ ਗਈ। jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।